ਹਾਂਜੀ, ਆਪਾਂ ਬੈਠੇ ਹਸਪੀਟਲ ਵੇਟਿੰਗ 'ਚ ਬੈਠੇ ਹਾਂ ਜੇ ਵਾਰੀ ਨਹੀਂ ਆਈ ਹੈ ਨਾ।
ਮੈਡੀਸਨ।
ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ? ਆਪਾਂ ਇਹ ਹਸਪੀਟਲ ਕਿਰਨ ਦੀ ਮੈਡੀਸਨ ਲੈ ਲਈ ਹੈ। ਸਵੇਰ ਦੇ ਆਏ ਕਿਉਂਕਿ ਵਾਰੀ ਫਿਰ ਥੋੜੀ ਮੁਸ਼ਕਲ ਆਉਂਦੀ ਹੈ, ਮਾਰਨਿੰਗ ਟਾਈਮ ਆਉਣਾ ਪੈਂਦਾ। ਸਾਢੇ ਕੁ ਨੌ ਦਸ ਵਜੇ ਆਏ ਸੀ ਆਪਾਂ, ਹੁਣ ਟਾਈਮ ਹੋ ਗਿਆ ਬਾਰਾਂ ਦਾ। ਮੈਡੀਸਨ ਲੈ ਕੇ ਤੇ ਚੱਲੀਏ ਹੁਣ ਘਰ ਜਾਣਾ, ਪਲਾਟ ਪਲਾਟ 'ਚ ਜਾਣਾ, ਪਲਾਟ 'ਚ ਜਾਵਾਂ ਕਿਉਂਕਿ ਉੱਥੇ ਛੋਟਾ ਮੋਟਾ ਕੰਮ ਕਰਦੇ ਆਪਾਂ ਜਾ ਕੇ। ਚੱਲੀਏ ਫਿਰ, ਠੀਕ।
ਹੁਣ ਅਸੀਂ ਪਹੁੰਚ ਗਏ ਹਾਂ ਕਿੱਥੇ?
ਗਾਂਧੀ ਚੌਂਕ।
ਗਾਂਧੀ ਚੌਂਕ। ਮੈਨੂੰ ਨੀ ਇੰਨਾ ਪਤਾ ਲੱਗਦਾ ਕਿਹੜਾ ਚੌਂਕ ਕਿਹੜਾ ਨਹੀਂ, ਇਹੋ ਦੱਸਦੇ। ਚਲੋ ਕੋਈ ਲੱਗੂਗਾ ਹੌਲੀ ਹੌਲੀ ਕਿਤੇ ਜਾਵਾਂਗੇ।
ਤੇ ਗਾਂਧੀ ਚੌਂਕ ਆਪਾਂ ਪਹੁੰਚ ਗਏ ਹਾਂ ਤੇ ਹੁਣ ਆਪਾਂ ਜਾਵਾਂਗੇ ਉੱਧਰ ਘਰੇ।
ਗਾਂਧੀ ਚੌਂਕ ਪਹੁੰਚ ਗਏ।
ਟ੍ਰੈਫਿਕ ਬੜੀ ਹੋ ਜਾਂਦੀ ਸਵੇਰੇ ਮੋਰ ਸਵੇਰੇ ਸਵੇਰੇ ਜਦੋਂ ਆਪਾਂ ਨੌ ਵਜੇ ਨਿਕਲੇ ਉਦੋਂ ਟ੍ਰੈਫਿਕ ਘੱਟ ਸੀ, ਹੁਣ ਫੇਰ ਬਹੁਤ ਜ਼ਿਆਦਾ।
ਟ੍ਰੈਫਿਕ ਬਹੁਤ ਜ਼ਿਆਦਾ। ਇੱਧਰ ਆ ਵੇਖੋ, ਜੁੱਤੀਆਂ ਦੀ ਸੇਲ ਲੱਗੀ, ਮੇਰਾ ਦਿਲ ਕਰਦਾ ਲੈਣਾ।
ਮੰਗਾਲਾ ਅਮਰੂਦ ਆ ਗਏ, ਅਮਰੂਦ।
ਅਮਰੂਦਾਂ ਦੇ ਅਮਰੂਦ।
ਦੀਪੂ ਆਇਆ ਨਾ ਇੱਥੇ ਹੋਇਆ ਅੱਜ ਉਹਦੀ ਹੈਗੀ ਨਾ।
ਇੱਧਰ ਅਮਰੂਦਾਂ ਦੀ ਰੇਹੜੀ।
ਚਲੋ ਲੈ ਲਿਆ ਫਰੂਟ ਤੇ ਹੁਣ ਆਪਾਂ ਚੱਲੇ ਆਂ, ਸਿੰਬਲ ਚੌਂਕ ਖਲੋਤੇ ਆਂ। ਲਓ ਜੀ, ਓਕੇ ਭਾਜੀ, thank you. ਆ ਫੜੋ, ਚੱਲੀਏ ਹੁਣ।
ਫਰੂਟ।
ਆਂਦੀ ਆਂਦੀ ਇੰਗਲਿਸ਼ ਵਿੱਚ ਕਹਿ।
ਅਸੀਂ ਹੁਣ ਲੈ ਲਿਆ ਫਰੂਟ, ਗ੍ਰੇਪਸ, ਔਰੰਜ। ਇਸ ਦੇ ਕਹਿੰਦੇ ਫਰੂਟ ਲੈ ਲਏ।
ਨਹੀਂ, ਕਹਿੰਦੇ ਕਹਿੰਦਾ ਕਹਿੰਦੇ ਕਹਿੰਦੀ ਆਪਾਂ ਲੈ ਲਿਆ ਔਰੇਂਜ ਤੇ ਗ੍ਰੇਪਸ।
ਤੇ ਗ੍ਰੇਪਸ ਹੀ ਕਹਿੰਦੇ ਅੰਗੂਰ ਨੂੰ।
ਸਿੱਧਾ ਕਹੋਗੇ ਫਰੂਟ ਲੱਲੇ ਚਾਹੇ ਸਿੱਧੇ ਸੰਤਰੇ ਲੱਲੇ, ਬਸ ਪੰਜਾਬੀ ਸ- ਆਪਣੀ ਪੰਜਾਬੀ ਵਧੀਆ, ਠੋਸ ਪੰਜਾਬੀ ਵਧੀਆ।
ਠੋਸ ਪੰਜਾਬੀ।
ਐਵੇਂ ਇੰਗਲਿਸ਼ ਵਿੱਚ ਕਹਿ ਕੇ ਨਾ ਆਪਣੀ ਬੇਇੱਜ਼ਤੀ ਹੋਵੇ ਤੇ
ਲੱਗ ਜਾਣੀ ਧੁੱਪ, ਨਿੱਤਰ ਗਿਆ ਵਾ।
ਦੇਣ
ਨਿੱਤਰ ਗਿਆ, ਬੀਬੀਆਂ ਆਂਦੀਆਂ ਨੇ ਪੁਰਾਣੀਆਂ, ਦਿਨ ਨਿੱਤਰ ਗਿਆ ਵਾ, ਇਦਾਂ ਕਰਕੇ ਕਹਿਣਾ।
ਨੁਕਸਾਨ ਕਰੀ ਜਾਂਦੇ ਨੇ।
ਉੱਪਰ ਟੈਂਕੀ ਲੱਗ ਗਈ।
ਲੈ ਤੋੜ ਤੇ ਲਾ ਤਾਈ।
ਪੈਪ ਤੋੜ ਦੇਣਾ ਵਾ।
ਹਾਂ।
ਧਿਆਨ ਨਾਲ। ਸੰਦੀਪ ਆਇਆ ਤੇ ਨਾਲ ਮੰਮੀ ਆਏ ਤੇ ਮੈਂ ਸੰਦੀਪ ਵੱਲੋਂ ਪੁੱਛਣ ਡਈ ਕਿ ਉਹ ਕਿਉਂ ਨਹੀਂ ਆਈ ਸੀ।
ਕੰਮ ਬਣ ਗਿਆ।
ਮੈਂ ਕਿਹਾ ਲੁਕੀ ਤੇ ਨਹੀਂ ਕਿਤੇ।
ਨਹੀਂ, ਉਹ ਚਲ ਗਈ। ਨਹੀਂ ਨਹੀਂ, ਉਹ ਚਲ ਗਈ, ਉਹ ਦੱਸਿਆ ਸੀ, ਉਹ ਚਲ ਗਈ।
ਅੱਛਾ ਅੱਛਾ, ਠੀਕ ਆ। ਮੈਂ ਪੁੱਛਣ ਡਈ, ਮੈਂ ਲੁਕੀ ਆ।
ਝੂਠ ਥੋੜੀ ਤੇਰੇ ਨਾਲ ਬੋਲਣਾ। ਭਾਜੀ ਕਹਿੰਦੇ ਤੁਹਾਡਾ ਕੰਮ ਬਣ ਗਿਆ। ਮੈਂ ਕਿਹਾ ਗਿਆਰਾਂ ਹਜ਼ਾਰ ਰੁਪਇਆ ਲੈ ਲਿਆ, ਅਜੇ ਵੀ ਨਹੀਂ ਬਣਨਾ।
ਆਓ, ਇੰਨੀ ਸਪੇਸ ਕਪਾਈ ਜੇ ਹੈਂ, ਇੰਨੀ ਸਪੇਸ ਪਾ ਕੇ ਬੈਠੇ ਨਾਰਾਜ਼।
ਹਾਂ, ਪੈ ਫਿਰ ਘਰ ਤੋੜਨਗੇ ਫਿਰ ਸਾਨੂੰ ਤੇਰੇ ਵਾਸਤੇ।
ਇੱਥੇ ਸੰਤਰੇ ਰੱਖੇ
ਨਹੀਂ, ਇੱਥੇ ਤੇ ਅਸਲ 'ਚ ਦੋ ਮੈਂਬਰ ਘੱਟ ਹੈ ਨਾ।
ਕਿਰਨ ਦੇ ਗੱਲਾਂ ਕਰਨ ਡਈ ਵਿਹਲੀ, ਨਾਲ ਸਾਨੂੰ ਸੰਤਰੇ ਫੜਾ ਦੇ ਹੈਂ।
ਸੱਚੇ ਇੱਕ ਹਰਗੁਣ ਦੀ ਜਗ੍ਹਾ, ਹਰਗੁਣ ਦੀ ਹਰਗੁਣ ਦੀ ਹੈ ਨੀ ਜਗ੍ਹਾ।
ਹਰਗੁਣ ਨੂੰ ਕੁਛੜ ਚੁੱਕ ਲੋ ਕੁਛੜ।
ਹਾਂ,
ਆਹ ਆਹ ਸੰਤਰਾ ਖਰਾਬ।
ਧੁੱਪ ਅੱਜ ਧੁੱਪ ਕੜਾਕੀ।
ਕੰਮ ਨਿਬੜ ਗਿਆ ਬਸ ਕਿ ਹੁਣ ਥੋੜਾ ਰਹਿ ਗਿਆ ਬਸ।
ਕੱਲ ਪੈ ਜਾਣਾ ਲੈਂਟਰ।
ਭਲਕੇ ਆਪਣਾ ਲੈਂਟਰ ਪੈਣਾ ਤੇ ਆ ਜਾਇਓ ਸਾਰੇ ਜਣੇ, ਪਕੌੜਾ ਚੱਲਣਾ ਵਾਵਾ।
ਲੈਵਲ ਹੋ ਗਿਆ ਨਾ, ਲੈਵਲ ਹੋ ਗਿਆ।
ਹਾਂਜੀ,
ਆਹੋ, ਮੈਂ ਕਿਹਾ ਚੰਗਾ ਪਕੌੜਾ ਵਰਨਾ, ਆ ਜਾਇਓ।
ਨਹੀਂ, ਲੈਂਟਰ ਹੁਣੇ ਪਾਉਣ ਲੱਗੇ ਵੀਰੇ, ਤੂੰ ਪਕੌੜੇ ਲੈ ਗਿਆ।
ਆ ਚਲੋ, ਨਹੀਂ ਕੱਢਣੇ ਇੱਥੇ ਆਪਣੇ ਆਪਣੇ ਕੱਢਣੇ, ਚੰਗਾ ਪਕੌੜਾ ਵਰਨਾ, ਭਲਕੇ ਆ ਜਾਇਓ ਸਾਰੇ ਜਣੇ ਜੀ, ਖੁੱਲਾ ਸੱਦਾ ਸਾਰੇ।
ਆ ਲੱਗਾ ਹੈਂ।
ਲੈ
ਡੈਡੀ ਨੇ ਪੂਰਾ ਲੌਂਗ ਕੋਟ ਪਾ ਕੰਮ ਚੱਲਣ ਡਿਆ ਨੇ। ਉਧਰ ਵੇਖੋ
ਚਾਹ ਆ ਗਈ ਆਪਣੀ ਮਿੱਤਰੋ, ਚਾਹ ਪੀ ਲਓ।
ਕੋਟ ਕੋਟ
ਬੰਦੇ ਕੁਛ ਨਹੀਂ ਕਰਨ ਡਏ ਆ, ਸਹੀ ਗੱਲ, ਮੈਨੂੰ ਦਿਹਾੜੀਆਂ ਬੜੀਆਂ ਨਜਾਇਜ਼ ਪੈਣ ਡਈਆਂ।
ਉਧਰ ਬੰਦਿਆਂ ਨੇ ਕੀ ਕੁਛ ਕਰਨੀ। ਪਿੱਲਰ ਵਿਖਾ ਦਿਓ, ਪਿੱਲਰ ਫੁੱਲ ਗਿਆ ਜੇ।
ਤੇ ਪਿੱਲਰ ਕਿੱਧਰ ਨੂੰ ਟੇਢਾ ਜਿਹਾ ਕਰਤਾ ਇਹਨਾਂ ਨੇ, ਮੈਂ ਕੀ ਕਰਾਂ ਇਹਨਾਂ ਦਾ, ਮਿਸਤਰੀਆਂ ਦਾ ਬੜਾ ਸਤਾਇਆ ਇਹਨਾਂ ਨੇ ਮੈਨੂੰ।
ਮੱਕੜਾ ਵਾਲਾ ਮਿਸਤਰੀ ਜਿਹੜਾ ਨਹੀਂ ਆ।
ਇੱਧਰ ਨੂੰ ਉਧਰ ਵੇਖੋ, ਉਹ ਵੇਖੋ ਕੀ ਬੈਠਾ ਇੱਧਰ,
ਹੁਣ ਹੁਣ
ਇੱਧਰ ਵਿਖਾ ਮਾੜਾ ਜਿਹਾ, ਇੱਧਰ ਇੱਧਰ ਵੇਖ, ਇੱਧਰ।
ਉਹ ਵੀ ਬੈਠਾ, ਉਹ ਵੀ ਬੈਠਾ ਏ, ਉਹ ਵੇਖਿਓ ਕੀ ਬੈਠਾ ਭਲਾ
ਹਾਂ, ਉਹ ਮਿਸਤਰੀ ਆਪਣਾ ਮੱਕੜ ਮੱਕੜਾ ਵਾਲਾ ਮਿਸਤਰੀ।
ਭਾਜੀ ਕਰ ਦੋ, ਖਿੱਚ ਦੋ ਕੰਮ ਯਾਰ, ਚਾਹ ਪੀ ਕੇ ਯਾਰ।
ਥੋੜਾ ਜਿਹਾ ਤਾਂ
ਇੱਕ ਗੱਲ ਆਪਾਂ ਨੋਟ ਕੀਤੀ ਆਪਣੀ ਲਾਈਫ ਦੇ ਵਿੱਚ, ਜਦੋਂ ਵੀ ਆਪਾਂ ਘਰੇ ਮੰਨ ਲਓ ਕੋਈ ਕੰਮ ਸ਼ੁਰੂ ਕਰਦੇ ਨਾ, ਜਿਵੇਂ ਮੰਨ ਲਓ ਕਿਸੇ ਵੀ ਕਿਸੇ ਵੀ ਤਰ੍ਹਾਂ ਦਾ ਨਾ, ਬੜੇ ਤਰ੍ਹਾਂ ਹੀ ਕੀਤਾ ਵਾ ਕਿ ਸਾਨੂੰ ਮਿਸਤਰੀ ਮਿਲਦਾ ਬਸ।
ਹੂੰ ਹੂੰ
ਜਦੋਂ ਮਿਸਤਰੀਆਂ ਨੂੰ ਮਿਲ, ਅੱਵਲ ਤਾਂ ਮਿਸਤਰੀ ਮਿਲਦਾ, ਜਦੋਂ ਮਿਲਦਾ ਤਾਂ ਫਿਰ ਉਹ ਖਰਾਬ ਹੀ ਬੜੀ ਕਰਦੇ ਆ। ਦੋ ਦਿਨ ਆਉਂਦੇ, ਚਾਰ ਦਿਨ ਆਉਂਦੇ ਨਹੀਂ, ਦੋ ਦਿਨ ਆਉਂਦੇ, ਚਾਰ ਦਿਨ ਆਉਂਦੇ।
ਭਗੌੜਾ ਹੋ ਜਾਂਦਾ।
ਇਹ ਹਰ ਜਗ੍ਹਾ ਇਹੋ ਹਾਲ ਆ ਮਿਸਤਰੀਆਂ ਦਾ, ਸਾਡਾ ਵੀ ਇਹੋ ਹਾਲ ਵਾ। ਅਸੀਂ ਵੀ ਲੋਕਾਂ ਘਰ ਇੱਦਾਂ ਹੀ ਕਰਦੇ ਹਾਂ, ਫਿਰ ਸਾਨੂੰ ਵੀ ਲੱਗਦਾ ਖਰਾਬ ਹੀ ਕਰਨਾ ਸਾਰਿਆਂ ਨੇ। ਅਤੇ ਤਿੰਨ ਮਹੀਨੇ ਹੋ ਗਏ ਕੰਮ ਸ਼ੁਰੂ ਕੀਤੇ ਨੂੰ, ਅਜੇ ਤੱਕ ਕੰਮ ਸਿਰੇ ਚੜ੍ਹਿਆ ਨਹੀਂ ਗਾ ਸਾਡਾ। ਦੋ ਦਿਨ ਬੰਦੇ ਆਉਂਦੇ ਆ, ਚਾਰ ਦਿਨ ਛੁੱਟੀਆਂ ਕਰ ਲੈਂਦੇ ਆ। ਇਸੇ ਕਰਕੇ ਸਾਡਾ ਕੰਮ ਲੇਟ ਹੁੰਦਾ ਜਾਂਦਾ। ਕਿਉਂ ਵੀ
ਸਹੀ ਗੱਲ ਹੈ।
ਲੈ ਵੀ ਡਰਾਇੰਗ ਰੂਮ ਦਾ ਕਰਤਾ ਇਹਨਾਂ ਨੇ ਪਿੱਲਰ। ਇੱਧਰ ਵੀਰ ਡਿਆ ਮਸਾਲਾ ਕਰਨ ਮਿਕਸ। ਇੱਧਰ ਸੋਨੂੰ ਇੱਧਰ ਸੋਨੂੰ ਭਾ ਨੇ ਬੀਮ ਬੰਨਤਾ ਡਰਾਇੰਗ ਰੂਮ ਦਾ। ਸਵੇਰ ਦਾ ਇਹਨੂੰ ਚੰਬੜੇ ਕੇ ਕੰਮ ਬੜਾ ਇਹਦਾ ਸਵੇਰ ਆ ਵਿੱਚੋਂ ਡਾਟ ਓਪਨ ਵਾ ਤੇ ਉਹਦੇ ਚੱਕਰ 'ਚ ਭਾਜੀ ਪਾਣੀ ਜ਼ਿਆਦਾ ਨਹੀਂ ਪਾ ਲਿਆ
ਇੱਥੇ ਗਾਂਹ ਕਰ ਲਿਆ ਕੰਮ। ਨਹੀਂ ਜ਼ਿਆਦਾ ਕਿੱਥੇ ਯਾਰ, ਹੁਣ ਪਾਇਆ ਵਿੱਚ ਪਾਣੀ ਤੇ ਵੇਖੋ ਬੜੀ ਸੁੱਕੀ ਵਿੱਚ।
ਹੈਂ? ਕਰ ਦੋ ਕਰ, ਤੁਹਾਡੇ ਸਿਰ ਤੇ ਕੰਮ ਆ ਯਾਰ, ਮੁਕਾ ਦਿਓ ਯਾਰ ਕੰਮ ਯਾਰ ਛੇਤੀ, ਮੈਂ ਹੱਲਾ ਮਾਰ ਦਿਓ ਯਾਰ। ਆ ਵੀ ਮੱਝ ਖੋਲਿਆ ਇਹਨਾਂ ਨੇ, ਉਹ ਵੀ ਭਰਿਆ ਪਿਆ ਅੱਜ। ਟੈਂਕੀ ਵੀ ਆਪਾਂ ਖੋਲਤੀ ਆ, ਉਹ ਵੇਖੋ ਉਹਦਾ ਕਰਤਾ ਰਿਮੂਵੇਬਲ ਸਾਰੇ ਹੀ, ਸਿੱਧਾ ਪੈਪ ਲਾਤਾ। ਟੈਂਕੀ ਵੀ ਕੱਲ੍ਹ ਨੂੰ ਲਾ ਦੇਣੀ ਉੱਤੋਂ ਖਾਲੀ ਕਰਕੇ। ਹਾਂਜੀ, ਤਾਂ ਕਈ ਵੀਰ ਸਾਨੂੰ ਮਤਲਬ ਕਮੈਂਟ ਕਰਕੇ ਪੁੱਛਦੇ ਆ ਤੁਹਾਡੀ ਜਗ੍ਹਾ ਕਿੱਥੇ ਲਈ। ਅਸੀਂ ਜਗ੍ਹਾ ਬਟਾਲੇ 'ਚ ਲਈ ਆ ਅਤੇ ਜਗ੍ਹਾ ਹੈਗੀ ਆ ਅਠਾਈ ਫੁੱਟ ਬਾਈ ਚਾਲੀ ਫੁੱਟ। ਫਰੰਟ ਹੈਗਾ ਵਾ ਉਹਦਾ ਅਠਾਈ ਫੁੱਟ ਅਤੇ ਬੈਕ ਹੈਗੀ ਉਹਦੀ ਇਕਤਾਲੀ ਫੁੱਟ ਅਤੇ ਬਟਾਲੇ ਦੇ ਵਿੱਚ ਹੀ ਆਪਣੀ ਜਗ੍ਹਾ ਵਾ। ਅਤੇ ਥੋੜ੍ਹਾ ਪਹਿਲਾਂ ਸਾਡੀ ਗਲਤੀ ਕਾਰਨ ਸਾਡਾ ਥੋੜ੍ਹਾ ਨੁਕਸਾਨ ਹੋ ਗਿਆ, ਕਿਉਂਕਿ ਮੈਂ ਪਹਿਲਾਂ ਸ਼ੈੱਡਾਂ ਪਾ ਲਈਆਂ ਸੀ, ਮਤਲਬ ਸ਼ੈੱਡ ਜਿਹੜੀ ਆ ਟੀਨਾਂ ਜਿਹਨੂੰ ਕਹਿੰਦੇ ਆ, ਉਹ ਪਾ ਲਈਆਂ, ਉਹਦੇ ਚੱਕਰ ਦੇ ਵਿੱਚ ਸਾਡਾ ਥੋੜ੍ਹਾ ਨੁਕਸਾਨ ਹੋ ਗਿਆ। ਅਤੇ ਹੁਣ ਆਪਾਂ ਸੋਚਿਆ ਵਾ ਕਿ ਚਲੋ ਲੈਂਟਰ ਹੀ, ਬਾਬੇ ਦੀ ਮਿਹਰ ਨਾਲ ਲੈਂਟਰ ਹੀ ਹੁਣ ਪਾਉਂਦੇ ਹਾਂ, ਕਿਉਂਕਿ ਸੋਚਿਆ ਤਾਂ ਪਹਿਲਾਂ ਕਿ ਆਪਾਂ ਸ਼ੈੱਡਾਂ ਪਾ ਕੇ ਅਤੇ ਆਪਾਂ ਉੱਥੇ ਰਿਹਾਇਸ਼ ਕਰ ਲੈਣੀ ਆ, ਅਤੇ ਪਰ ਨਹੀਂ, ਉਹ ਗੱਲ ਨਹੀਂ ਸਾਡੀ ਬਣੀ, ਕਿਉਂਕਿ ਉਹ ਕਿਸੇ ਨੇ ਸ਼ੈਤਾਨੀ ਦੇ ਨਾਲ ਸਾਡਾ ਥੋੜ੍ਹਾ ਨੁਕਸਾਨ ਕਰਤਾ ਅਤੇ ਉਹਦੇ ਚੱਕਰ 'ਚ ਸਾਡੇ ਕੋਲ ਨਹੀਂ ਫਿਰ ਮਤਲਬ ਕੀਤਾ, ਕਿਉਂਕਿ ਸਾਰਾ ਕੰਮ ਕੰਪਲੀਟ ਆਪਾਂ ਕੀਤਾ ਹੀ ਹੋਇਆ ਪਹਿਲਾਂ ਆਲਰੇਡੀ, ਕਿਉਂਕਿ ਬਾਹਰ ਦਾ ਗੇਟ ਹੀ ਮੇਨ ਲੱਗਾ ਹੋਇਆ ਅਤੇ ਪਲੰਬਿੰਗ ਦਾ ਕੰਮ ਵੀ ਸਾਰਾ ਹੋਇਆ, ਪਲੰਬਰ ਦਾ ਵਗੈਰਾ ਜੋ ਵੀ ਰਸੋਈ ਦੇ ਵਿੱਚ, ਬਾਥਰੂਮਾਂ ਦੇ ਵਿੱਚ ਸਾਰਾ ਫਿਟਿੰਗ ਹੋਈ ਆ। ਅਤੇ ਬਾਕੀ ਰਹਿ ਗਿਆ ਮੇਨ ਡੋਰ, ਉਹ ਵੀ ਲੱਗਾ ਹੋਇਆ ਅਤੇ ਬਾਕੀ ਜਿਹੜਾ ਬਾਕੀ ਇੱਕ ਜਗਾੜ ਆਪਾਂ ਫਿੱਟ ਕੀਤੀ ਆ ਅਤੇ ਅੰਦਰਲੀਆਂ ਚੁਗਾਠਾਂ ਚਲੋ ਬਾਅਦ 'ਚ ਦੇਖ ਲਾਂਗੇ ਮੌਕੇ ਦੇ ਉੱਤੇ ਜੋ ਵੀ ਹੋਏਗਾ ਹੈ ਨਾ, ਅਤੇ ਉਸ ਹਿਸਾਬ ਨਾਲ। ਅਤੇ ਬਾਕੀ ਇਹ ਵਾ ਕਿ ਸਾਨੂੰ ਮਿਸਤਰੀ ਬੜਾ ਥੋੜ੍ਹਾ ਜਿਹਾ ਖਰਾਬ ਕਰਨ ਡਏ, ਕਿਉਂਕਿ ਉਹ ਉਹਨਾਂ ਨੇ ਵੀ ਇੱਕ ਦੋ ਕੰਮ ਫੜੇ ਅਤੇ ਕਦੀ ਉਹ ਦੂਜੇ ਕੰਮ 'ਤੇ ਚੱਲ ਜਾਂਦੇ, ਕਦੀ ਸਾਡੇ ਵਾਲੇ ਕੰਮ 'ਤੇ ਆ ਜਾਂਦੇ ਅਤੇ ਉਹਦੇ ਚੱਕਰ 'ਚ ਸਾਡਾ ਕੰਮ ਥੋੜ੍ਹਾ ਥੋੜ੍ਹਾ ਲੇਟ ਹੋਣ ਡਿਆ। ਅਤੇ ਹੁਣ ਸੋਚਦੇ ਹਾਂ, ਉਹਦੇ ਨਾਲ ਗੱਲਬਾਤ ਕਰਦੇ ਹਾਂ ਮਿਸਤਰੀ ਨਾਲ ਕਿ ਚਲੋ ਤੁਸੀਂ ਇੱਕ ਦੋ ਬੰਦੇ ਹੋਰ ਲਿਆ ਕੇ ਅਤੇ ਮਿੰਟੋ ਮਿੰਟੀ ਲੈਂਟਰ ਪਾਓ, ਜਿੱਦਾਂ ਵੀ ਹੈ ਨਾ ਛੇਤੀ ਤੋਂ ਛੇਤੀ ਹੋ ਸਕੇ ਕੰਮ ਅਤੇ ਚੰਗਾ। ਤੁਹਾਨੂੰ ਪਤਾ ਹੀ ਤਿੰਨ ਤਿੰਨ ਸਾਢੇ ਤਿੰਨ ਮਹੀਨੇ ਹੋ ਚੱਲੇ, ਤਿੰਨ ਮਹੀਨੇ ਤਾਂ ਹੋ ਚੱਲੇ ਕੰਪਲੀਟ, ਅਤੇ ਉਦੋਂ ਦਾ ਸਾਨੂੰ ਇਹਨਾਂ ਨੇ ਲਮਕਾਇਆ ਮਿਸਤਰੀਆਂ ਨੇ, ਕਿਉਂਕਿ ਪਹਿਲਾਂ ਤਾਂ ਚਲੋ ਆਪਣੇ ਰਿਸ਼ਤੇਦਾਰ ਲੱਗੇ ਸੀ, ਉਹਨਾਂ ਨੇ ਕੰਮ ਬੜੀ ਸਫਾਈ ਨਾਲ ਅਤੇ ਬੜੀ ਵਧੀਆ ਤਰੀਕੇ ਨਾਲ ਕੀਤਾ, ਅਤੇ ਹੁਣ ਜਿਹੜੇ ਮਿਸਤਰੀ ਲੱਗੇ ਨੇ ਥੋੜ੍ਹਾ ਜਿਹਾ ਖਰਾਬ ਜ਼ਿਆਦਾ ਕਰਨ ਡੇ ਨੇ ਸਾਨੂੰ। ਅਤੇ ਅਸੀਂ ਆਖਿਆ ਚਲੋ ਹੁਣ ਤਾਂ ਲੈਂਟਰ ਦਾ ਕੰਮ ਆ ਸਲੈਬ ਦਾ ਹੀ, ਅਤੇ ਲੈਂਟਰ ਪੈ ਜਾਏਗਾ ਅਤੇ ਚਲੋ ਇਹ ਵਾ ਕਿ ਥੋੜ੍ਹਾ ਕਿੰਨੇ ਸੌ ਕਹਿਣ ਡੇ, ਕਹਿੰਦੇ ਛੇਤੀ ਤੋਂ ਛੇਤੀ ਇਹਨਾਂ ਨਾਲ ਕੋਈ ਲੈਂਟਰ ਪਾਉਣ, ਅਤੇ ਫਿਰ ਆਪਾਂ ਵੀ ਕੋਈ ਟਾਰਗੇਟ ਮਿੱਥਿਆ ਹੁੰਦਾ ਬੰਦੇ ਨੇ ਨਾ ਕਿ ਆਹ ਮਹੀਨੇ ਦੇ ਵਿੱਚ ਵਿੱਚ ਚਲੋ ਜੇ ਲੈਂਟਰ ਪਾ ਦੇਣਗੇ ਤਾਂ ਚੰਗੀ ਗੱਲ ਆ, ਨਹੀਂ ਤਾਂ ਫਿਰ ਅਸੀਂ ਵੀ ਕੋਈ ਸੋਚਿਆ ਹੋਵੇ, ਚਲੋ ਟਾਰਗੇਟ ਅਸੀਂ ਮੰਨ ਕੇ ਤੁਰੇ ਹਾਂ ਕੋਈ ਨਾ ਕੋਈ ਕਿ ਇਸ ਮਹੀਨੇ ਲੈਂਟਰ ਪੈ ਜਾਂਦਾ ਵਾ ਅਤੇ ਚਲੋ ਫਿਰ ਅੱਗੇ ਦਾ ਕੁਛ ਸੋਚਿਆ ਅਸੀਂ ਵੀ, ਜੇ ਨਹੀਂ ਤਾਂ ਫਿਰ ਵੇਖੋ ਹਫ਼ਤਾ ਕਹਿਣ ਡਏ ਆ, ਹਫ਼ਤਾ ਲਾਉਂਦੇ ਕਿ ਪੰਦਰਾਂ ਦਿਨ ਲਾਉਂਦੇ ਆ, ਕਦੋਂ ਤੱਕ ਪਾਉਂਦੇ ਆ। ਜਦੋਂ ਵੀ ਪਾਉਣਗੇ ਫਿਰ ਚਲੋ ਕਰ ਲੈਂਦੇ ਇਹਨਾਂ ਨਾਲ ਗੱਲਬਾਤ। ਅਤੇ ਬਾਕੀ ਚਲੋ ਤੁਸੀਂ ਦੇਖਣ ਹੀ ਡੇ ਜੋ ਹੋਣ ਡਿਆ ਹੈ ਨਾ ਤੁਹਾਡੇ ਨਾਲ, ਮਤਲਬ ਤੁਸੀਂ ਦੇਖਣ ਹੀ ਡੇ ਜੋ ਵੀ ਚੱਲਣ ਡਿਆ ਕੰਮ ਕਾਰ ਸਾਰਾ। ਇੱਦਾਂ ਜੁੜੇ ਰਹੋ, ਪਿਆਰ ਦਿੰਦੇ ਰਹੋ। ਲਓ ਜੀ, ਹੁਣੇ ਆਪਾਂ ਪਹੁੰਚੇ ਹਾਂ ਘਰ ਅਤੇ ਪਾਲਕੀ ਸਾਹਿਬ ਆ ਰਹੀ ਆ ਸਾਡੇ ਪਿੰਡ, ਸਾਢੇ ਸੱਤ ਹੋ ਗਏ ਨੇ। ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਆ, ਆਓ ਫਿਰ, ਆ ਜਾਓ ਫਿਰ।
ਚਲੋ।
ਨਹੀਂ, ਪਾਲਕੀ ਸਾਹਿਬ ਆ ਗਈ ਆ, ਕਰੋ ਦਰਸ਼ਨ।
ਹੋਰ ਮੁੜ ਗਏ।
ਹਾਂਜੀ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।